ਅਗਮ ਸੋ ਜਾਓ ਕਾਕੇ, ਟਾਈਮ ਦੇਖੋ ਬਾਰਾਂ ਵੱਜਣ ਦੇ ਆ। ਸਾਰੇ ਜਣੇ ਸੌਂਦੇ ਆਰਾਮ ਨਾਲ, ਹਾਂ ਤੁਸੀਂ ਜਿਉਣ ਨਹੀਂ ਦਿੰਦੇ ਮੰਮਾ ਨੂੰ। ਨੀਨੀ ਕਰ ਲੋ। ਓ ਆਹ ਕਾਹਦੀ ਆਵਾਜ਼ ਆਈ ਬਾਹਰ? ਬਸ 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 ਬਸ। ਬਾਹਰ ਤਾਂ ਕੋਈ ਨਹੀਂ ਹੈਗਾ। ਬਾਹਰ ਵੀ ਨਹੀਂ ਕੋਈ ਹੈਗਾ। ਉਹ ਆਵਾਜ਼ ਕਾਹਦੀ ਆਈ ਫਿਰ? ਉਹ ਆਵਾਜ਼ ਪਤਾ ਨਹੀਂ ਕਾਹਦੀ ਆਉਂਦੀ ਹੈ।
ਉਹ ਮੰਮੀ, ਉਹ ਜਾ ਉੱਠ, ਆਪ ਚਾਹ ਫੜ ਲਿਆ। ਕਿੰਨਾ ਚਿਰ ਹੋਇਆ ਭਾਬੀ ਨੂੰ ਕਿਹਾ, ਹੁਣ ਤੂੰ ਘਰੇ ਸੌਂਦਾ ਨਹੀਂ।
ਵੇ ਮੈਂ ਤੇ ਆਪ ਬੈਠੀ ਕਦੋਂ ਦੀ ਇੱਥੇ, ਇਹਦੇ ਮੂੰਹ ਵੱਲ ਵੇਖਣ ਡਈ ਆ, ਹੁਣ ਲੈ ਆਉਂਦੀ ਚਾਹ, ਹੁਣ ਲੈ ਆਉਂਦੀ ਆ, ਅਜੇ ਤੱਕ ਨਹੀਂ ਕਿਤੇ ਇਹਦੀ ਚਾਹ ਆਈ।
ਉਹ ਕੀ ਪਤਾ ਚਾਹ ਧਰੀ ਆ ਮਾਂ ਧਰੇ ਆ, ਮੇਰਾ ਤਾਂ ਸਰੀਰ ਟੁੱਟਣ ਡਿਆ ਕਿਤੇ ਚਾਹ ਦੇ ਬਿਨਾਂ।
ਨੀ ਲੈ ਆਇਆ ਚਾਹ, ਤੇਰੀ ਚਾਹ ਬਣੀ ਨਹੀਂ ਅਜੇ ਤੱਕ।
ਆ ਗਈ ਮੰਮੀ ਬਸ।
ਆਉਣਾ ਪਤਾ ਨਹੀਂ ਤੂੰ ਕਦੋਂ ਆ।
ਇਹ ਕੋਈ ਜੱਸੀ ਆ, ਉਹ ਹਾਲੇ ਤੱਕ ਨਹੀਂ ਉੱਠੀ, ਕੰਬਲ ਤਾਣ ਕੇ ਸੁੱਤੀ ਆ। ਵੀ ਬੰਦਾ ਉੱਠ ਕੇ ਕੋਈ ਘਰ ਦਾ ਕੰਮ ਵੇਖੇ।
ਵੇ ਉੱਠ ਜਾਂਦੀ ਆ, ਤੂੰ ਉਹਦੇ ਕੋਲ ਕੀ ਕਰਵਾਉਣਾ ਦੱਸ ਉਹਨੂੰ ਠਾਲ ਕੇ?
ਕਰੋਨਾ ਮੰਮੀ ਮੈਂ ਕੀ ਆ ਉਹਦੇ ਕੋਲ, ਉਹ ਕਿਹੜਾ ਮੇਰੀ ਸੁਣਦੀ ਆ। ਉਹ ਤੋਂ ਤੂੰ ਭੂਏ ਚੜਾਈ ਆ ਨਾ, ਤੂੰ ਉਹਨੂੰ ਕੁਛ ਕਹਿਨੀ ਆ। ਉਹ ਬਾਅਦ ਚੋਂ ਨਾ ਮੈਨੂੰ ਕਹੀਂ ਜੋ ਕੋਈ ਡਾਂਗ ਲੈ ਕੇ ਤੈਨੂੰ ਵਿਹੜੇ 'ਚ ਚੜਾਇਆ ਤੇ।
ਵੇ ਜਾ ਜਾ, ਐਵੇਂ ਨਾ ਅਵਲੀਆਂ ਟਵਲੀਆਂ ਮਾਰਿਆ ਕਰ, ਜਾਂ ਨਹਾ ਵੀ ਲਿਆ ਕਰ ਕਿਤੇ, ਐਵੇਂ ਖੁਰਕੀ ਜਾਨਾ ਆ। ਚਾਹ ਪੀ ਲਾ ਤੇ ਨਹਾਈ ਮੁੜ ਕੇ।
ਉਹ ਚੱਲ ਰੱਖ ਦੇ ਇਹਨਾਂ ਨੂੰ, ਤੂੰ ਮਿਰਚਾਂ ਵੇਚਣੀਆਂ ਵਾ।
ਮਿਰਚਾਂ ਵੇਚਣੀਆਂ ਕਿਉਂ, ਸਬਜ਼ੀ ਚ ਨਹੀਂ ਪਾਉਣੀਆਂ?
ਸਬਜ਼ੀ ਪਾਉਣੀ ਤੂੰ ਬੜਾ ਪੈਲਸਾਂ 'ਚ ਤੜਕੇ ਲਾਉਣੇ ਜਾ ਕੇ।
ਵੇਚਣੀਆਂ ਆ। ਨਹੀਂ ਆ ਜਾ ਹੁਣ ਤੂੰ ਵੀ।
ਹਲੋ ਮੰਮੀ, ਚਾਹ ਪੀ ਲਓ।
ਨਹੀਂ ਇੰਨਾ ਟਾਈਮ ਲੱਗਦਾ ਚਾਹ ਨੂੰ ਦੱਸ?
ਮੰਮੀ, ਟਾਈਮ ਲੱਗਦਾ ਹੀ ਆ, ਹੁਣ ਚਾਹ ਰਿੱਝਣ 'ਚ ਟਾਈਮ ਤੇ ਲੱਗਣਾ ਹੀ ਆ। ਜੇ ਜਲਦੀ ਲੈ ਆਂਦੀ ਫਿਰ ਤੁਸੀਂ ਕਹਿਣਾ ਸੀ ਕੱਚੀ ਆ। ਮੈਂ ਦੱਸੋ ਕੀ ਕਰਾਂ?
ਚੱਲ ਠੀਕ ਆ ਠੀਕ ਆ, ਘੰਟੇ ਬਾਅਦ ਚਾਹ ਲੈ ਕੇ ਆਈ ਆ ਤੇ ਉਤੋਂ ਜਵਾਬ ਦੇਣ ਡਈ ਆ। ਜਦੋਂ ਕੋਈ ਘਰ ਪ੍ਰਾਹੁਣਾ ਆ ਜੇ ਨਾ, ਉਦੋਂ ਵੀ ਤੇਰਾ ਇਹੋ ਹੀ ਹਾਲ ਹੁੰਦਾ ਆ। ਉਦੋਂ ਵੀ ਤੂੰ ਉੱਤੇ ਚਾਹ ਰਿੰਨਦੀ ਰਹਿੰਦੀ ਆ ਤੇ ਉਹ ਤੇਰੇ ਮੂੰਹ ਵੱਲ ਵੇਂਦੇ ਰਹਿੰਦੇ ਆ।
ਅੱਛਾ, ਇਹ ਗੱਲ ਤੁਸੀਂ ਨੋਟ ਕਰ ਲਈ, ਤੇ ਜਦੋਂ ਬਾਅਦ ਵਿੱਚ ਤਾਰੀਫ ਕਰਕੇ ਜਾਂਦੇ ਆ ਕਿ ਚਾਹ ਬੜੀ ਸਵਾਦ ਬਣੀ, ਉਹ ਨਹੀਂ ਤੁਹਾਨੂੰ ਪਤਾ?
ਬੜੀ ਤੇਰੀ ਤਾਰੀਫ ਕਰਕੇ ਜਾਂਦੇ ਆ। ਸਭ ਕੁਛ ਨਾ ਇੱਥੇ ਆ ਕੇ ਸਿੱਖੀ ਆ, ਤੈਨੂੰ ਤੇ ਕਿਤੇ ਪਾਣੀ ਗਰਮ ਕਰਨਾ ਨਹੀਂ ਆਉਂਦਾ।
ਆਹੋ ਮੰਮੀ, ਤੁਸੀਂ ਤੇ ਇੱਥੇ ਹੋਟਲ ਮੈਨੇਜਮੈਂਟ ਦਾ ਕੋਰਸ ਖੋਲਿਆ ਨਾ, ਜਰਾ ਸਾਰਾ ਕੁਝ ਇੱਥੇ ਆ ਕੇ ਸਿੱਖੀ ਮੈਂ। ਅਸੀਂ ਤਾਂ ਆਪਣੇ ਘਰ ਰੇਤ ਖਾਂਦੇ ਰਹੇ ਆ ਨਾ, ਜਰਾ ਸਾਨੂੰ ਕੁਝ ਆਉਂਦਾ ਨਹੀਂ ਆ।
ਜਾ ਨੀ ਜਾ, ਗੱਲਾਂ ਨਾ ਬਹੁਤੀਆਂ ਮੈਨੂੰ ਸੁਣਾ, ਜਾ ਕੇ ਤੇ ਕੰਮ ਕਾਰ ਵੇਖ ਲੈ ਉੱਧਰ।
ਕੰਮ ਹੀ ਲੱਗੀ ਕਰਾਂ। ਤੇ ਨਾਲੇ ਮੰਮੀ, ਰਾਤੀ ਤੁਹਾਨੂੰ ਕੋਈ ਆਵਾਜ਼ ਊਜ ਜੀ ਸੁਣੀ ਸੀ, ਜਿੱਦਾਂ ਕੋਈ ਤੁਰਨ ਦਾ ਆਇਆ ਆਪਣੇ ਘਰ?
ਨਹੀਂ, ਸਾਨੂੰ ਤੇ ਕੋਈ ਆਵਾਜ਼ ਵੂਜ ਨਹੀਂ ਸੁਣੀ।
ਪਰ ਪਤਾ ਨਹੀਂ ਮੰਮੀ, ਮੈਨੂੰ ਏਦਾਂ ਕਿਉਂ ਲੱਗਾ ਜਿੱਦਾਂ ਆਪਣੇ ਘਰ ਕੋਈ ਫਿਰਨ ਦਿਆ ਵਾ।
ਨਹੀਂ ਐਵੇਂ ਨਾ ਸਾਨੂੰ ਵਹਿਮ ਪਾਈ ਜਾ, ਸਾਡੇ ਘਰ ਤੇ ਕਦੀ ਨਹੀਂ ਕੋਈ ਏਦਾਂ ਆਇਆ। ਫਿਰਨ ਡਿਆ ਸੀ ਇੱਥੇ ਬਾਰਾਂ ਇੱਕ ਵਜੇ ਤੇ ਮੈਂ ਸੁੱਤੀ ਆ, ਮੈਨੂੰ ਤੇ ਕੋਈ ਆਵਾਜ਼ ਨਹੀਂ ਸੁਣੀ। ਤੈਨੂੰ ਜ਼ਿਆਦਾ ਨਹੀਂ ਆਵਾਜ਼ਾਂ ਸੁਣਦੀਆਂ?
ਮੰਮੀ, ਮੈਨੂੰ ਤਾਂ ਲੱਗਾ ਜਿੱਦਾਂ ਕੋਈ ਹੈਗਾ ਘਰ 'ਚ। ਤੁਸੀਂ ਨਾ ਥੋੜਾ ਜਿਹਾ ਧਿਆਨ ਰੱਖਿਆ ਕਰੋ।
ਉਹ ਭਾਬੀ ਐ- ਐਵੇਂ ਨਾ ਡਰਾਈ ਜਾ ਸਾਨੂੰ, ਰਾਤ ਕੋਈ ਹੁੰਦਾ ਤੇ ਸਾਨੂੰ ਪਤਾ ਨਾ ਲੱਗਦਾ। ਮੈਂ ਤੇ ਆਪ ਦੋ ਵਜੇ ਸੁੱਤਾ ਰਾਤੀ, ਫਿਲਮ ਵੇਖਣ ਡਿਆ ਸੀ। ਭਾਬੀ ਤੈਨੂੰ ਪਤਾ ਤੇ ਹੈ ਮੈਂ ਗਲਾਸ ਭਰ ਕੇ ਚਾਹ ਪੀਣਾ ਵਾ, ਤੂੰ ਬਾਰ ਬਾਰ ਕੱਪੀ ਚ ਲੈ ਆਉਣੀ ਆ। ਜਾਂ ਮੈਨੂੰ ਗਲਾਸ ਭਰ ਕੇ ਲਿਆ ਕੇ ਦੇ।
ਲੈ ਹੁਣ ਉਹ ਵੀ ਰੋਣ ਲੱਗ ਗਿਆ। ਪਹਿਲਾਂ ਮੈਂ ਉਹਨੂੰ ਵੇਖ ਲਾਂ, ਫੇਰ ਲਿਆ ਦਿੰਦੀ ਚਾਹ।
ਨੀ ਮੇਰੀ ਗੱਲ ਸੁਣ ਲਾ, ਪਹਿਲੇ ਉਹਨੂੰ ਚਾਹ ਲਿਆ ਕੇ ਦੇ ਤੇ ਨਾਲੇ ਨਿਆਣੇ ਨੂੰ ਰੋਣ ਵੀ ਦਿਆ ਕਰ ਮਾਸਾ। ਨੀ ਤੂੰ ਤੇ ਰੋਣ ਵੀ ਨਹੀਂ ਦਿੰਦੀ। ਮਾਸਾ ਨਿਆਣਾ ਰੋਊਗਾ ਨਾ ਤੇ ਉਹਦੀਆਂ ਨਾੜਾਂ ਨੂੜਾਂ ਖੁੱਲਣਗੀਆਂ।
ਮੰਮੀ, ਚਾਹ ਤੇ ਤੁਸੀਂ ਫੜਾ ਹੀ ਸਕਦੇ ਜੇ ਨਾ, ਤੇ ਮੈਂ ਮੁੰਡੇ ਨੂੰ ਵੇਖ ਲਾਂ। ਚਾਹ ਦੇ ਦਿਓ ਤੁਸੀਂ ਜੀਤੇ ਨੂੰ।
ਨਹੀਂ, ਮੈਂ ਵਿਹਲੀ ਆ, ਮੇਰੀ ਤੇ ਆਪ ਚਾਹ ਠੰਡੀ ਹੋਣ ਡਈ ਆ। ਲਿਆ ਕੇ ਤੇ ਉਹਨੂੰ ਚਾਹ ਫੜਾ, ਉਹਨੇ ਵੀ ਕਿਸੇ ਕੰਮ ਕਾਰ ਤੇ ਜਾਣਾ ਆ। ਧੁੱਪੇ ਮਾਸਾ ਬੈਠੀ ਆ, ਉਹ ਵੀ ਨੀ ਇਹਨੇ ਕਿਤੇ ਬਹਿਣ ਦੇਣਾ।
ਠੀਕ ਆ।
ਮੰਮੀ, ਭਾਬੀ ਪਹਿਲੇ ਗਲਾਸ ਭਰ ਕੇ ਚਾਹ ਲਿਆ ਦਿੰਦੀ ਨਾ ਤੇ ਇੰਨਾ ਰੌਲਾ ਪੈਣਾ ਹੀ ਨਹੀਂ।
ਹੋਰ ਕੀ ਆ, ਇੰਨੀ ਅਕਲ ਹੋਵੇ ਤੇ ਘਾਟਾ ਕਾਹਦਾ ਆ।
ਆਪਣਾ ਮੁੰਡਾ ਇੰਨਾ ਵੱਡਾ ਹੋ ਗਿਆ, ਉਹਦੀ ਫਿਕਰ ਪਈ ਆ, ਤੇ ਉਹ ਨਿਆਣਾ ਮੇਰਾ ਵਿਚਾਰਾ ਨਿੱਕਾ ਜਿਹਾ ਰੋਣ ਡਿਆ, ਉਹਦੇ ਮਾਸਾ ਫਿਕਰ ਨਹੀਂ ਹੈਗੀ, ਰੋਂਦਾ ਤਾਂ ਰੋਈ ਜਾਏ। ਮਾਸਾ ਚਾਹ ਲੇਟ ਪੀ ਲੂਗਾ, ਉੱਥੇ ਕੀ ਹੋ ਚਲਿਆ। ਇਹ ਕਿਹੜਾ ਨਿਆਣਾ ਵਾ ਜਰਾ ਰੋਈ ਜਾਂਦਾ ਵਾ। ਚਾਹ ਦੇ ਦੇ ਮੈਨੂੰ, ਚਾਹ ਦੇ ਦੇ ਬਸ। ਆ ਲੈ ਫੜ, ਪੀ ਲਾ।
ਆ ਉੱਤੋਂ ਤੱਕ ਭਰ ਲਿਆ ਜੇ, ਮੈਂ ਨਹਾਉਣਾ ਹੀ ਨਹੀਂ ਚਾਹ ਨਾ।
ਜੇ ਹੁਣ ਮੈਂ ਘੱਟ ਲਿਆ ਕੇ ਦਿੱਤੀ ਤਾਂ ਗੱਲਾਂ, ਜੇ ਜ਼ਿਆਦਾ ਲਿਆ ਤਾਂ ਵੀ ਗੱਲਾਂ। ਜਿੰਨੀ ਪੀਣੀ ਪੀ ਲਾ।
ਆ ਵੇਖ ਲਾ ਮੰਮੀ ਆਪਣੀ ਨੂੰਹ ਦੇ ਕੰਮ, ਆ ਉੱਤੋਂ ਤੱਕ ਭਰਤੀ ਆ। ਇਹ ਨਹੀਂ ਮੰਗੀ ਸੀ ਚਾਹ ਮੈਂ।
ਚੱਲ ਪੀ ਲਾ ਹੁਣ।
ਓਏ ਅਗਮ, ਕੀ ਗੱਲ ਸੀ? ਓ ਮੈਂ ਕਾਕਾ ਕਿੰਨਾ ਰੋ ਪਿਆ ਐਵੇਂ ਸੋਹਣੀ ਕਰੋ ਐਨਾ। ਕੀ ਕਰਦੀ ਮੰਮੀ ਪੁੱਤ ਤੇ ਦਾਦੀ ਨਹੀਂ ਆਉਣ ਦਿੰਦੀ ਮੈਨੂੰ। ਜਾ ਬਸ ਬਸ ਬਸ। ਆ ਦੇਖ, ਪਾਪਾ ਦਾ ਫੋਨ ਆਉਂਦਾ, ਚਲੋ ਪਾਪਾ ਨਾਲ ਗੱਲ ਕਰੀਏ। ਚਲੋ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਆ?
ਠੀਕ ਆ। ਆ ਦੇਖੋ ਮੁੰਡਾ ਤੁਹਾਡਾ ਰੋਣ ਡਿਆ ਜੇ।
ਓਏ ਅਗਮ,
ਆ ਦੇਖੋ ਪਾਪਾ।
ਕਿਉਂ ਰੋਂਦੇ ਸੀ ਅਗਮ?
ਆਵਾਜ਼ ਸੁਣਨ ਡਿਆ।
ਹੈਲੋ,
ਅਗਮ, ਪਾਪਾ ਨਾਲ ਗੱਲ ਕਰੋ।
ਇਹਨੂੰ ਭੁੱਖ ਤੇ ਨਹੀਂ ਲੱਗੀ ਕਿਤੇ?
ਨਹੀਂ ਨਹੀਂ, ਭੁੱਖ ਨਹੀਂ ਲੱਗੀ, ਨੀਂਦ ਆਈ ਵਿਚਾਰੇ ਨੂੰ।
ਅੱਛਾ ਅੱਛਾ, ਯਾਰ ਖਿਆਲ ਰੱਖਿਆ ਕਰਨਾ ਮੁੰਡੇ ਦਾ।
ਖਿਆਲ ਰੱਖਦੀ, ਉਹ ਰੋਟੀ ਬਣਾਉਣੀ ਸੀ ਤੇ ਮੰਮੀ ਨੂੰ ਕਿਹਾ ਸੀ ਫੜਨ ਲਈ, ਮੰਮੀ ਕਹਿੰਦੇ ਮੈਂ ਫੜਦੀ ਆ। ਆਉਣ ਟਾਈਮ ਨੂੰ ਜ਼ਿਆਦਾ ਰੋਣ ਲੱਗ ਗਿਆ, ਫਿਰ ਮੈਂ ਹਾਂ ਚੁੱਕ ਲਿਆ ਹੁਣ ਆ ਕੇ।
ਅੱਛਾ ਅੱਛਾ, ਚੱਲ ਠੀਕ ਆ।
ਹੋਰ?
ਹੋਰ ਸਭ ਠੀਕ ਠਾਕ?
ਹਾਂਜੀ, ਠੀਕ ਠਾਕ ਆ। ਡਿਊਟੀ ਵਧੀਆ ਚੱਲਦੀ ਤੁਹਾਡੀ?
ਹਾਂ ਹਾਂ, ਡਿਊਟੀ ਤੇ ਵਧੀਆ ਚੱਲਦੀ ਆ।
ਅੱਛਾ।
ਹੋਰ ਮੰਮੀ ਠੀਕ ਠਾਕ ਆ?
ਹਾਂਜੀ, ਠੀਕ ਠਾਕ ਆ। ਹੋਰ ਛੁੱਟੀ ਕਦੋਂ ਆਉਣਾ ਫਿਰ? ਬਸ ਬਸ ਸੋਨੀ ਬਸ।
ਛੁੱਟੀ ਅਗਲੇ ਮਹੀਨੇ ਆਉਂਗਾ।
ਅੱਛਾ ਅੱਛਾ, ਚਲੋ ਮੈਂ ਫਿਰ ਦੇਖ ਲਾਂ ਇਹਨੂੰ, ਬਾਅਦ 'ਚ ਕਰੂੰਗੀ ਕਾਲ।
ਹਾਂ ਚੱਲ ਠੀਕ ਠੀਕ ਆ, ਓਕੇ।
ਠੀਕ ਆ, ਓਕੇ।
ਆ ਮੈਂ ਸੋਹਣੀ ਕੀ ਪਾਪਾ ਨਾਲ ਗੱਲ ਨਹੀਂ ਕੀਤੀ ਤੁਸੀਂ ਹੈਂ? ਇੰਨਾ ਰੋਂਦੇ ਸੀ। ਆਹੋ, ਪਾਪਾ ਨਾਲ ਨਹੀਂ ਸੀ ਗੱਲ ਕਰਨੀ ਹੈਂ ਬੱਗੂ? ਬਸ ਚੰਨੀ ਨਹੀਂ ਕਹੀ। ਨਹੀਂ ਨਹੀਂ, ਚਲੋ ਬਸ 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 ਬਸ। ਓਏ ਮੈਂ ਬੱਗੋ ਬਸ। ਹੂੰ ਹੂੰ।
ਆ ਲੈ ਫੜ ਮੰਮੀ, ਥੋੜੀ ਜਿਹੀ ਤੂੰ ਪਾ ਲਾ, ਮੇਰੇ ਕੋਲ ਕਿੱਥੇ ਪੀਤੀ ਜਾਣੀ ਇੰਨੀ।
ਵੇ ਨਹੀਂ ਨਹੀਂ, ਮੈਂ ਨਹੀਂ ਪੀਣੀ, ਪੀ ਲਾ ਤੂੰ।
ਉਹ ਮੈਂ ਇੰਨੀ ਚਾਹ ਨਾਲ ਬੁੱਛ ਕਰਨਾ ਵਾ।
ਤੇ ਮੈਂ ਪੀ ਕੇ ਇੰਨੀ ਸ਼ੂਗਰ ਕਰਾਉਣੀ ਆ?
ਆ ਲੈ ਫੜ, ਮੈਂ ਰੋੜਨ ਲੱਗਾ ਥੋੜੀ ਜਿਹੀ।
ਹੁਣ ਮੰਗਵਾਈ। ਹਾਏ ਹਾਏ ਵੇ, ਆ ਕੀ ਕਰਤਾ ਈ ਓ। ਪੱਕੀ ਜਗ੍ਹਾ ਥੱਲੇ ਸਾਰੀਆਂ ਮੱਖੀਆਂ ਵੇਖੀ ਇਕੱਠੀਆਂ ਹੋ ਜਾਣੀਆਂ ਇੱਥੇ।
ਉਹ ਇਹਨੂੰ ਖੁਰਕ ਪੈ ਚੱਲੀ ਇਹ ਜਗ੍ਹਾ ਨੂੰ, ਆਪੇ ਭਾਬੀ ਸਾਫ਼ ਕਰ ਦੂਗੀ ਆ ਕੇ।
ਨਹੀਂ, ਪਹਿਲੇ ਮੰਗਵਾਈ ਕਿਉਂ ਸੀ ਜੇ ਪੀਣੀ ਨਹੀਂ ਸੀ ਤੇ?
ਯਾਰ ਜਿੰਨੀ ਪੀਣੀ ਮੈਂ ਉਨੀ ਪੀਣੀ ਆ। ਮੈਂ ਉਹਨੂੰ ਕਿਹਾ ਪਤੀਲਾ ਭਰ ਕੇ ਲਿਆ ਦੇ, ਉੱਤੋਂ ਤੱਕ ਜੱਗ ਭਰਿਆ ਵਾ।
ਨਹੀਂ ਸੰਦੀਪ।
ਹਾਂਜੀ ਹਾਂਜੀ, ਹੁਣ ਕੀ ਹੋ ਗਿਆ?
ਆ ਚਾਹ ਡੁੱਲ ਗਈ ਇਹਦੇ ਕੋਲ, ਇੱਥੇ ਪੋਚਾ ਮਾਰ ਦੇ।
ਮੰਮੀ ਪੋਚਾ ਲਾ ਦਿੰਨੀ ਆ ਤੇ ਮੁੰਡਾ ਸੁੱਤਾ ਅੰਦਰ, ਜਾਓ ਉਹਦੇ ਲਾਗੇ ਜਾ ਕੇ ਬਹਿ ਜਾਓ ਫਿਰ।
ਨਹੀਂ, ਮੈਂ ਤੇ ਤੈਨੂੰ ਨਾ ਬਸ ਵਿਹਲੀ ਦਿਸਦੀ ਆ, ਤੂੰ ਨਾ ਮੈਨੂੰ ਕਿਤੇ ਟਿਕਣ ਦਿਆ ਕਰ। ਅਜੇ ਤੇ ਮੈਂ ਮਿਰਚਾਂ ਪੀਸਣੀਆਂ ਆ, ਮੁੜ ਕੇ ਤੂੰ ਕਹਿਣਾ ਮੰਮੀ ਸਬਜ਼ੀ ਚ ਪਾਉਣ ਨੂੰ ਹੈ ਨਹੀਂ ਆ।
ਕਰ ਦਿੰਨੀ ਸਫਾਈ ਠਹਿਰ ਕੇ, ਕੁਝ ਨਹੀਂ ਹੋ ਚਲਾ।
ਨਹੀਂ, ਇੱਧਰ ਆ ਹਾਂ, ਚੱਲੀ ਕਿੱਧਰ ਆ? ਲਿਆ ਪੋਚਾ ਤੇ ਮਾਰ ਇੱਥੇ ਪੋਚਾ। ਤੈਨੂੰ ਨਹੀਂ ਪਤਾ ਚਾਹ ਦਾ ਦਾਗ ਜਿਹੜਾ ਇੱਥੇ ਹੀ ਜੰਮ ਜਾਣਾ ਆ। ਲਿਆ ਪੋਚਾ, ਚੱਲ ਚੱਲ ਕਰ ਕਰ, ਇੱਥੇ ਖਲੋ ਗਈ ਹੁਣ।
ਭੈਣ ਜੀ ਘਰੇ ਜੇ?
ਹਾਂਜੀ ਹਾਂਜੀ, ਆ ਜਾਓ ਭੈਣ ਜੀ, ਘਰੇ ਹੀ ਆ।
ਮੈਂ ਕਿਹਾ ਦਿਖਣ ਨਹੀਂ ਡਿਆ ਘਰ ਕੋਈ ਬੈਠਾ, ਕਿੱਥੇ ਆ?
ਧੁੱਪ ਚਲ ਗਈ ਸੀ ਤੇ ਮੈਂ ਇੱਥੇ ਬਹਿ ਗਈ ਅੰਦਰ।
ਹਾਂ, ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ, ਹੋਰ ਸੁਣਾਓ?
ਹਾਂ ਠੀਕ ਆ, ਤੁਸੀਂ ਸੁਣਾਓ ਆਪਣਾ?
ਬਸ ਠੀਕ ਆ।
ਅੱਛਾ, ਕੀ ਕਰਨ ਡੇ ਸੀ?
ਕੁਛ ਵੀ ਨਹੀਂ, ਪਹਿਲੇ ਮੈਂ ਧੁੱਪੇ ਬੈਠੀ ਸੀ, ਮੁੜ ਕੇ ਹੁਣ ਤੁਹਾਨੂੰ ਪਤਾ ਧੁੱਪ ਚਲ ਗਈ ਆ, ਠੰਡ ਹੋ ਗਈ ਆ ਤੇ ਮੈਂ ਇੱਥੇ ਆ ਕੇ ਬਹਿ ਗਈ।
ਹਾਂ। ਹਾਂ, ਹੁਣ ਇਹ ਵੇਲੇ ਇਹ ਵੇਲੇ ਠੰਡ ਹੋ ਜਾਂਦੀ ਆ ਨਾ। ਹੋਰ ਸੁਣਾਓ, ਮੁੰਡੇ ਦਾ ਫੋਨ ਫਾਨ ਆਉਂਦਾ ਵਾ? ਰਾਜੀ ਖੁਸ਼ੀ ਆ?
ਹਾਂਜੀ ਹਾਂਜੀ, ਮੁੰਡਾ ਤੇ ਰਾਜੀ ਖੁਸ਼ੀ ਆ, ਸ਼ਾਇਦ ਅਗਲੇ ਮਹੀਨੇ ਆਊਗਾ ਛੁੱਟੀ।
ਚਲੋ ਚੰਗੀ ਗੱਲ ਆ ਭੈਣ ਜੀ, ਆਉਣਾ ਛੁੱਟੀ। ਫੌਜੀਆਂ ਦੇ ਨਹੀਂ ਤੇ ਵਿਚਾਰਿਆਂ ਦੇ ਇਦਾਂ ਹੀ ਆ ਨਾ, ਕਿਸੇ ਵਿਆਹ ਸ਼ਾਦੀ 'ਚ ਵਿਚਾਰੇ ਹਾਜ਼ਰ ਹੋ ਸਕਦੇ, ਘਰ 'ਚ ਕੁਛ ਵੀ ਹੁੰਦਾ ਰਹੇ, ਵਿਚਾਰਿਆਂ ਨੂੰ ਛੁੱਟੀ ਨਹੀਂ ਮਿਲਦੀ।
ਹੋਰ ਕੀ ਭੈਣ ਜੀ, ਆ ਪਿਛਲੇ ਮਹੀਨੇ ਮੇਰੀ ਭਤੀਜੀ ਦਾ ਵਿਆਹ ਸੀ, ਵਿਚਾਰੇ ਨੇ ਇੰਨੀ ਕੋਸ਼ਿਸ਼ ਕੀਤੀ ਵੀ ਮੈਨੂੰ ਛੁੱਟੀ ਮਿਲ ਜੇ ਕਿਤੇ ਦੋ ਚਾਰ ਦਿਨ ਦੀ ਮਿਲ ਜੇ, ਪਰ ਮਿਲੀ ਨਹੀਂ ਛੁੱਟੀ।
ਚੱਲ ਕੀ ਕਰਨਾ ਭੈਣ ਜੀ ਫਿਰ, ਇਹਨਾਂ ਵਿਚਾਰਿਆਂ ਦੀ ਤਪੱਸਿਆ ਹੀ ਆ ਨਾ, ਨੌਕਰ ਕੀ ਤੇ ਨਖਰਾ ਕੀ। ਹੁਣ ਜਦੋਂ ਛੁੱਟੀ ਮਿਲੂਗੀ ਉਦੋਂ ਵਿਚਾਰਿਆਂ ਨੇ ਕਿਤੇ ਆਉਣਾ ਨਾ।
ਆਹੋ ਚਲੋ ਕੋਈ ਗੱਲ ਨਹੀਂ, ਤੁਹਾਨੂੰ ਪਤਾ ਨੌਕਰੀਆਂ ਵੀ ਕਿਹੜੀਆਂ ਕਿਤੇ ਮਿਲਦੀਆਂ ਛੇਤੀ।
ਹੋਰ ਕੀ ਆ, ਸਰਕਾਰੀ ਨੌਕਰੀ ਤੇ ਕਿਤੇ ਮਿਲਦੀ ਨੀ ਗੀ।
ਹੋਰ।
ਤੇ ਚੱਲ ਫੇਰ ਵੀ ਚਲੋ ਆਪਣੀ ਰੋਜੀ ਰੋਟੀ ਲੱਗੀ ਆ ਵਿਚਾਰੇ, ਚਲੋ ਆਪਣਾ ਕਰਨ ਡਿਆ ਤੇ ਚਲੋ ਖਾਣ ਡੇ ਜੋ।
ਬਸ ਬਸ, ਹੋਰ ਕੀ।
ਹਾਂ, ਤੇ ਹੋਰ ਸੁਣਾਓ ਤੁਸੀਂ, ਫੌਜਣ ਕੀ ਕਰਨ ਡਈ ਆ?
ਫੌਜਣ ਨੇ ਕੀ ਕਰਨਾ ਭੈਣ ਜੀ, ਉਹ ਤੇ ਮੁੰਡੇ ਨੂੰ ਲੈ ਕੇ ਤੇ ਬੈਠੀ ਹੋਣੀ ਆ, ਬਸ ਨਾ ਮੁੰਡੇ ਦੇ ਦੁਆਲੇ ਹੀ ਰਹਿੰਦੀ ਆ, ਮਾਸਾ ਕਿਤੇ ਉਹਨੂੰ ਰੋਣ ਵੀ ਨਹੀਂ ਦਿੰਦੀ। ਬਥੇਰਾ ਆਨੀ ਆ ਨਹੀਂ ਮਾਸਾ ਰੋਣ ਦੇ ਰੋਣ ਦੇ, ਪਰ ਨਾ, ਉਹ ਤੇ ਬਸ ਕਦੀ ਇੱਧਰ ਨੂੰ ਕਦੀ ਇੱਧਰ ਨੂੰ ਉਹਦੇ ਦੁਆਲੇ ਰਹਿੰਦੀ ਆ। ਸੱਸ ਦਾ ਤੇ ਉਹਨੂੰ ਕੋਈ ਫਿਕਰ ਹੀ ਨਹੀਂ ਆ ਵੀ ਸੱਸ ਨੂੰ ਵੀ ਕੋਈ ਰੋਟੀ ਪਾਣੀ ਦੇਣਾ ਆ। ਉੱਤੋਂ ਮੈਨੂੰ ਕਹਿੰਦੀ ਰਹਿੰਦੀ ਆ, ਮੰਮੀ ਤੁਸੀਂ ਫੜ ਲਓ। ਦੱਸ ਮੈਂ ਕਿਉਂ ਫੜਾਂ?
ਭੈਣ ਜੀ ਤੁਸੀਂ ਫੜ ਲਿਆ ਕਰੋ, ਫੇਰ ਕੀ ਆ, ਪੋਤੇ ਪੋਤੀਆਂ ਦੇ ਇੰਨੇ ਪਿਆਰੇ ਲੱਗਦੇ ਆ, ਤੁਸੀਂ ਕਿਉਂ ਨਹੀਂ ਫੜਦੇ ਦੱਸ? ਉਹ ਵਿਚਾਰੀ ਫਿਰ ਇਕੱਲੀ ਫੜ ਛੱਡਦੀ ਆ ਤੇ ਉਹਨੇ ਰੋਣਾ ਹੀ ਆ। ਕਦੀ ਕਿਸੇ ਦੇ ਹੱਥ ਕਦੀ ਕਿਸੇ ਦੇ ਹੱਥ ਨਿਆਣਾ ਸੌਖਾ ਪਲ ਜਾਂਦਾ ਵਾ। ਤੇ ਨਿਆਣੇ ਪਾਲਣੇ ਕਿਹੜੇ ਸੌਖੇ ਅੱਜ ਕੱਲ।
ਭੈਣ ਜੀ ਸੌਖੇ ਤੇ ਨਹੀਂ ਆ, ਪਰ ਪਹਿਲੋਂ ਮੈਂ ਇਹਦੇ ਘਰ ਵਾਲੇ ਨੂੰ ਪਾਲਦੀ ਰਹੀ, ਹੁਣ ਮੈਂ ਇਹਦਾ ਮੁੰਡਾ ਪਾਲਾਂ। ਮੈਂ ਤੇ ਬਸ ਇਹੋ ਹੀ ਕੰਮਾਂ 'ਚ ਰਹੀ, ਮੈਨੂੰ ਵੀ ਭੋਰਾ ਰੈਸਟ ਚਾਹੀਦੀ ਆ ਕਿ ਮੈਂ ਇਸੇ ਕੰਮਾਂ 'ਚ ਹੀ ਰਹਿਣਾ ਬਸ।
ਕੋਈ ਗੱਲ ਨਹੀਂ, ਇਹ ਤੇ ਹੱਥ ਨੂੰ ਹੱਥ ਹੀ ਹੁੰਦਾ ਵਾ। ਚਲੋ ਤੁਸੀਂ ਨਿਆਣਾ ਫੜ ਲੋਗੇ, ਉਹ ਵਿਚਾਰੀ ਕੰਮ ਕਾਰ ਕਰ ਲੂਗੀ, ਤੇ ਦਾਦੀਆਂ ਪੋਤੇ ਪੋਤੀਆਂ ਨੂੰ ਫੜਦੀਆਂ ਹੀ ਆ, ਫੇਰ ਕਿਹੜੀ ਗੱਲ ਵਾ ਇਹਦੇ 'ਚ।
ਭੈਣ ਜੀ ਤੈਨੂੰ ਗੱਲਾਂ ਤਾਂ ਆਉਂਦੀਆਂ ਆ, ਤੇਰਾ ਨੂੰਹ ਪੁੱਤ ਬਾਹਰ ਜੂਆ।
ਨਹੀਂ ਨਹੀਂ, ਇਦਾਂ ਦੀ ਗੱਲ ਨੀ ਗੀ, ਦਾਦੀਆਂ ਨੂੰ ਤੇ ਪੋਤੇ ਚੰਗੇ ਹੀ ਬੜੇ ਲੱਗਦੇ ਆ, ਉਹ ਤੇ ਮੁੰਡਿਆਂ ਨਾਲੋਂ ਵੀ ਜ਼ਿਆਦਾ ਪਿਆਰੇ ਲੱਗਦੇ ਆ। ਨਾਲੇ ਕਹਿੰਦੇ ਨਹੀਂ ਹੁੰਦੇ, ਮੂਲ ਨਾਲੋਂ ਵਿਆਜ ਪਿਆਰਾ ਹੁੰਦਾ ਵਾ।
ਤੇ ਭੈਣ ਜੀ ਜੇ ਹਾਂ ਗੱਲ ਆ ਤੇ ਚਾਰ ਦਿਨ ਇੱਥੇ ਆ ਕੇ ਰਹਿ ਹਾਂ, ਚੁੱਕ ਹਾਂ ਮੁੰਡੇ ਨੂੰ ਖਡਾ, ਤੈਨੂੰ ਵੀ ਪਤਾ ਲੱਗੂਗਾ ਮੂਲ ਪਿਆਰਾ ਕਿ ਵਿਆਜ ਪਿਆਰਾ। ਚੱਲ ਬਵੋ ਤੁਸੀਂ, ਮੈਂ ਫੌਜਣ ਨੂੰ ਬਾਹਰ ਕੱਢਾਂ, ਤੁਹਾਡੇ ਲਈ ਘੁੱਟ ਚਾਹ ਬਣਾਵੇ।
ਨਹੀਂ ਨਹੀਂ, ਬਹਿ ਜਾਓ ਤੁਸੀਂ, ਮੈਂ ਤਾਂ ਚਾਹ ਹੁਣੇ ਪੀ ਕੇ ਹੀ ਆਈ ਆ ਤੇ ਵਿਹਲੀ ਬੈਠੀ ਤੇ ਮੈਂ ਕਿਹਾ ਚੱਲ ਮਾੜਾ ਜਿਹਾ ਭੈਣ ਜੀ ਕੋ ਹੋ ਕੇ ਆਉਣੀ ਆ, ਕੀ ਕਰਨ ਡਈਆਂ ਨੌ ਸੱਸ ਵੇਖ ਕੇ ਆਵਾਂ, ਤਾਂ ਕਰਕੇ ਆ ਗਈ ਮੈਂ ਤੇ ਚਾਹ ਦੀ।
ਚੱਲ ਵਧੀਆ ਕੀਤਾ ਕਿ ਆ ਜਾਇਆ ਕਰੋ ਕਿ ਦੁੱਖ ਸੁੱਖ ਬੰਦਾ ਫੋਲ ਲੈਂਦਾ ਆ।
ਤੇ ਹੋਰ ਇਦਾਂ ਹੀ ਹੁੰਦਾ ਨਾ, ਕੁਆਸੀ ਤੇ ਰੋਟੀ ਵੀ ਸੜ ਜਾਂਦੀ ਆ, ਕਿਸੇ ਕੋ ਬੰਦਾ ਬਵੇ, ਕੋਈ ਆਪਣਾ ਦੱਸੇ, ਕੋਈ ਕਿਸੇ ਦਾ ਸੁਣੇ।
ਹੋਰ ਕੀ। ਹੋਰ ਨੋਵਾਂ ਤੇ ਤੁਹਾਨੂੰ ਪਤਾ ਅੱਜ ਕੱਲ ਸੁਣਦੀਆਂ ਹੀ ਨਹੀਂ।
ਹਾਂ, ਚੱਲ ਛੱਡੋ ਨੌਵਾਂ ਦੀ, ਤੁਸੀਂ ਆਪਣੀ ਸੁਣਾਓ, ਬੀਪੀ ਵਗੈਰਾ ਠੀਕ ਰਹਿੰਦਾ ਤੁਹਾਡਾ?
ਹਾਂਜੀ ਹਾਂਜੀ ਭੈਣ ਜੀ ਠੀਕ ਰਹਿੰਦਾ ਆ।
ਮੰਮੀ ਓ
ਹਾਂ।
ਉਹ ਇੱਥੇ ਕੀ ਕਰਨ ਡਈ ਪਲਾਟ 'ਚ?
ਵੇ ਕੋਹ ਨੀ, ਵਿੱਚ ਘਾਹ ਜਿਹਾ ਹੋ ਗਿਆ ਸੀ ਸਾਗ 'ਚ, ਉਹ ਪੁੱਟਣ ਡਈ ਆ।
ਉਹ ਚੱਲ ਘਾਹ ਤੇ ਪੁੱਟ ਲਈ।
ਹੂੰ।
ਏਦਾਂ ਕਰ ਮੰਮੀ, ਅਗਰ ਰੁਪਈਆ ਹਜ਼ਾਰ ਤੇ ਦੇ ਹਾਂ ਮੈਨੂੰ, ਮੈਂ ਜਾਣਾ ਬਾਜ਼ਾਰ ਜਰਾ।
ਵੇ ਤੂੰ ਹਜ਼ਾਰ ਰੁਪਈਆ ਕੀ ਕਰਨਾ ਮੈਨੂੰ ਦੱਸ ਹਾਂ। ਕੱਲ ਵੀ ਤੂੰ ਪੈਸੇ ਲੈ ਗਿਆ ਸੀ, ਇੱਕ ਰੁਪਈਆ ਨਹੀਂ ਬਚਾ ਕੇ ਲਿਆਂਦਾ, ਅੱਜ ਫੇਰ ਤੂੰ ਹਜ਼ਾਰ ਰੁਪਈਆ ਮੰਗਣ ਡੈ ਪਿਆ।
ਉਹ ਤੂੰ ਤੇ ਮੰਮੀ ਐ ਹੈਰਾਨ ਹੋਣ ਡਈ ਜਿੱਦਾਂ ਮੈਂ ਪੰਜਾਹ ਹਜ਼ਾਰ ਮੰਗ ਲਿਆ। ਉਹ ਹਜ਼ਾਰ ਰੁਪਈਏ ਦਾ ਬਾਜ਼ਾਰ 'ਚ ਆਉਂਦਾ ਕੀ ਅੱਜ ਕੱਲ੍ਹ? ਹਾਈ ਤੋਂ ਤੱਕ ਜਾਈਏ ਨਾ ਤਾਂ ਹਜ਼ਾਰ ਉੱਡ ਜਾਂਦਾ ਵਾ।
ਮੇਰੀ ਗੱਲ ਸੁਣ, ਕਿਤੇ ਨਸ਼ੇ ਪੱਤੇ ਤੇ ਨਹੀਂ ਕਰਨ ਲੱਗ ਪਿਆ ਫੇਰ?
ਉਹ ਮੰਮੀ, ਮੈਂ ਤੈਨੂੰ ਬਾਰ-ਬਾਰ ਕਹਿੰਦਾ ਬਾਜ ਆ ਜਾ, ਆਹ ਗੱਲ ਮੈਨੂੰ ਕਹਿਣੋ। ਬਾਰ-ਬਾਰ ਇੱਕੋ ਗੱਲ ਕਹੀ ਐ, ਨਸ਼ੇ ਕਰਦਾ ਨਸ਼ੇ ਕਰਦਾ। ਤੈਨੂੰ ਮੈਂ ਕਹਿਣਾ ਸੁਧਰ ਗਿਆ ਵਾਂ।
ਵੇ ਹੌਲੀ ਬੋਲ, ਜੱਸੀ ਨਾ ਸੁਣ ਲੈ। ਤੈਨੂੰ ਪਤਾ ਨਾ ਵੀ ਅੱਗੇ ਵੀ ਤੇਰੀ ਇਹੋ ਹੀ ਕਰਤੂਤਾਂ ਕਰਕੇ ਨਾ ਤੇਰੀ ਘਰ ਦੀ ਦੌੜ ਗਈ ਸੀ, ਛੱਡ ਕੇ ਚਲ ਗਈ। ਤੇ ਇਹ ਨਾ ਹੋਵੇ ਮਹਾ ਰਿਸ਼ਤਾ ਮੈਂ ਕੀਤਾ ਆ ਤੇ ਉਹ ਵੀ ਨਾ ਕਿਤੇ ਚਲ ਜੇ।
ਨਹੀਂ, ਤੈਨੂੰ ਹੁਣ ਮੇਰੇ ਸਰੀਰ ਤੋਂ ਨਹੀਂ ਲੱਗਦਾ, ਤੈਨੂੰ ਮੈਂ ਨਸ਼ੇੜੀ ਲੱਗਦਾ? ਬਾਰ-ਬਾਰ ਨਾ ਕਹਿ, ਮੇਰਾ ਦਿਮਾਗ ਘੁੰਮ ਗਿਆ, ਮੈਂ ਫੇਰ ਕਰਨ ਲੱਗ ਪੈਣਾ ਈ। ਫਿਰ ਮੈਨੂੰ ਚੁੱਕ ਚੁੱਕ ਲਿਆਉਂਦੀ ਫਿਰ ਗਲੀਆਂ 'ਚੋਂ, ਚੰਗੀ ਰਹੂੰਗੀ ਫਿਰ?
ਵੇ ਮੈਨੂੰ ਤੇ ਵਹਿਮ ਹੀ ਆ ਨਾ, ਮੈਂ ਫਿਰ ਦੱਸ ਕੀ ਕਰਾਂ।
ਫਿਰ ਮੇਰਾ ਬਾਗਾ ਵੀ ਆ ਉੱਥੋਂ ਤੀਜੇ ਮਹੱਲੇ ਤੱਕ ਸੁਣਦਾ ਹੁੰਦਾ, ਪਤਾ ਨਾ ਤੈਨੂੰ?
ਸੁਣਦਾ ਹੁੰਦਾ ਆ।
ਤੂੰ ਨੂੰਹ ਬਹੁਤੀ ਵਿਗੜਾਈ ਆ, ਜਾਂਦੀ ਤੇ ਚੱਲ ਜਾ ਯਾਰ।
ਵੇ ਹੌਲੀ ਬੋਲ ਹੌਲੀ, ਚੱਲ ਜੇ ਤੇ ਤੂੰ ਲੱਭ ਲਿਆਏਂਗਾ। ਅੱਗੇ ਤੇ ਝੂਠ ਸੱਚ ਸੌ ਬੋਲੇ ਆ, ਫੇਰ ਕਿਤੇ ਰਿਸ਼ਤਾ ਹੋਇਆ ਆ।
ਉਹ ਨਾ ਬੋਲਦੀ, ਮੈਂ ਕਿੱਡਾ ਏਡਾ ਮਰਿਆ ਜਾਣ ਡਿਆ ਹਾਂ।
ਵੇ ਮਰਿਆ ਨਹੀਂ ਜਾਣ ਡਿਆ, ਉਮਰ ਹੁੰਦੀ ਜਾਂਦੀ ਸੀ ਤੇ ਛੜਾ ਰਹਿਣਾ ਸੀ, ਤੂੰ ਦੱਸ ਦੇ ਮੈਨੂੰ।
ਉਹ ਚੱਲ ਮੰਮੀ, ਮੈਨੂੰ ਬਹੁਤੀਆਂ ਗੱਲਾਂ ਨਾ ਸੁਣਾ।
ਮੈਂ ਤੇ ਇਹ ਆਨੀ ਸੀ ਵੀ ਚੱਲ ਵੱਡੇ ਦਾ ਘਰ ਵਸਣ ਡਿਆ, ਤੇਰਾ ਵੀ ਘਰ ਵਸ ਜੇ।
ਵਸ ਤੇ ਗਿਆ, ਹੋਰ ਕਿੱਦਾਂ ਵਸਣਾ? ਨੱਚਾਂ ਕੋਠੇ ਚੜ੍ਹ ਕੇ ਦੱਸਾਂ ਲੋਕਾਂ ਨੂੰ ਵੀ ਮੇਰਾ ਘਰ ਵਸ ਗਿਆ? ਮੈਂ ਜਿਹੜੀ ਗੱਲ ਕਰਨ ਡਿਆ ਉੱਤੇ ਤੂੰ ਆਣ ਨਹੀਂ ਡਈ, ਤੈਨੂੰ ਨਹੀਂ ਨਾ ਯਕੀਨ।
ਮੈਨੂੰ ਪਹਿਲੇ ਦੱਸ ਨਾ ਵੀ ਹਜ਼ਾਰ ਰੁਪਏ ਦਾ ਕਰਨਾ ਕੀ ਆ ਤੂੰ।
ਉਹ ਮੰਮੀ, ਮੈਂ ਸਾਰੇ ਪੁਰਾਣੇ ਯਾਰ ਛੱਡਤੇ ਆ, ਹੁਣ ਕਿਤੇ ਮੇਰੇ ਯਾਰ ਵੇਖੀ, ਉਹ ਡੌਲਿਆਂ ਵਾਲੇ ਯਾਰ ਆ ਮੇਰੇ, ਨਸ਼ੇੜੀ ਨਹੀਂ ਗੇ। ਉਹ ਫਿਰ ਜਦੋਂ ਉਹਨਾਂ 'ਚ ਬਹੀਦਾ ਨਾ, ਉਹ ਫਿਰ ਕਿਤੇ ਖਾ ਪੀ ਲਈਦਾ ਮਾੜਾ ਮੋਟਾ, ਕੋਈ ਬਰਗਰ ਕੋਈ ਪੀਜ਼ਾ, ਇਹੋ ਜਿਹੀ ਚੀਜ਼ ਖਾ ਲਈਦੀ ਤਾਂ ਪੈਸੇ ਲੱਗਦੇ ਆ। ਉਹ ਨਾਲੇ ਅੱਜ ਕੱਲ੍ਹ ਮਾੜਾ ਮੋਟਾ ਜਿੰਮ ਜੁਮ ਜਾਈਦਾ ਵਾ, ਉਹ ਕਿਤੇ ਜੂਸ ਪੀ ਲਈਦਾ ਵਾ, ਉਹ ਕਿਤੇ ਕੱਚਾ ਪਨੀਰ ਖਾ ਲਈਦਾ ਵਾ, ਤੇ ਇਹੋ ਜਿਹੀਆਂ ਚੀਜ਼ਾਂ ਤੇ ਫਿਰ ਮਹਿੰਗੀਆਂ ਹੀ ਆਉਂਦੀਆਂ ਵਾ, ਹੋਰ ਪੰਜ ਸੱਤ ਰੁਪਏ ਥੋੜ੍ਹੀ ਆਉਣੀ ਆ।
ਪੁੱਤ ਇਹੋ ਜਿਹੀਆਂ ਚੀਜ਼ਾਂ ਤੋਂ ਮੈਂ ਮਨਾ ਨਹੀਂ ਕਰਦੀ। ਇਹ ਤੇ ਮੇਰੇ ਵੱਲੋਂ ਹਜ਼ਾਰ ਛੱਡ ਕੇ ਦੋ ਹਜ਼ਾਰ ਮੈਂ ਤੈਨੂੰ ਦੇ ਦਾਂਗੀ ਤੇ ਖਾ ਲਾ, ਪਰ ਮੇਰਾ ਪੁੱਤ ਨਸ਼ਾ ਨਾ ਕਰੀ ਕਿਤੇ।
ਫਿਲਹਾਲ ਤੇ ਮੰਮੀ ਤੂੰ ਹਜ਼ਾਰ ਤੋਂ ਕੰਨੀ ਕਿਸ ਤਰ੍ਹਾਂ ਆਉਣ ਡਈ? ਤੈਨੂੰ ਕਿੰਨੀ ਕੁ ਵਾਰ ਲਿਖ ਕੇ ਦੇਵਾਂ, ਇੱਥੇ ਮੱਥੇ ਤੇ ਟੈਟੂ ਛਪਾ ਲਾਂ ਵੀ ਮੈਂ ਨਹੀਂ ਕਰਦਾ ਹੁਣ?
ਕਿੱਦਾਂ ਯਕੀਨ ਦਿਵਾਵਾਂ?
ਮੈਨੂੰ ਯਕੀਨ ਨਹੀਂ ਨਾ ਹੁੰਦਾ।
ਉਹ ਕਿੱਦਾਂ ਦਵਾਵਾਂ ਫਿਰ ਯਕੀਨ? ਯਕੀਨ ਤੇ ਫਿਰ ਤੈਨੂੰ ਉਦਾਂ ਹੀ ਆਉਣਾ ਵਾ। ਫਿਰ ਆਉਣਾ ਮੈਂ ਕਰਕੇ ਤੇ ਉੱਚੀ ਉੱਚੀ ਬੋਲਾਂਗਾ, ਜਲੂਸ ਨਿਕਲੂਗਾ ਮਹੱਲੇ 'ਚ, ਫੇਰ ਹੀ ਤੈਨੂੰ ਯਕੀਨ ਆਉਣਾ ਵਾ।
ਚੱਲ ਆ ਦਵਾਂ ਹਜ਼ਾਰ ਰੁਪਈਆ, ਸਿਰ ਖਾਦਾ ਮੇਰਾ ਤੂੰ। ਜੇ ਕੋਈ ਪੈਸਾ ਬਚੇਗਾ ਨਾ ਤੇ ਉਹਦੀ ਸਬਜ਼ੀ ਸੁਬਜੀ ਲੈ ਆਈ।
ਉਹ ਮੰਮੀ ਚੰਗਾ ਮੈਨੂੰ ਰੁਪਈਆ ਲੱਖ ਦੇਣ ਲੱਗੀ ਆ, ਵਿੱਚੋਂ ਸਬਜ਼ੀ ਵੀ ਲਿਆਵਾਂ, ਖਾਵਾਂ ਪੀਵਾਂ ਵੀ।